ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀਓ, ਅੱਜ ਤੋਂ 37 ਸਾਲ ਪਹਿਲਾਂ ਨਰਕਧਾਰੀਆ ਗੁਰਬਚਨਾ ਦੋ ਸਿੰਘਾਂ ਨੇ ਉਹਦੀ ਕੋਠੀ ਵਿੱਚ ਜਾ ਕੇ ਉਸ ਨੂੰ ਗੱਡੀ ਚੜਾਇਆ ਤੇ ਸ਼ਹੀਦਾਂ ਦਾ ਹੱਕ ਲਿਆ। ਅਤੇ ਅੱਜ ਸ਼ਾਮ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨ ਆਪਾਂ ਟੇਪ ਇਹਦੇ ਫੇਸਬੁੱਕ ਤੇ ਪਾਵਾਂਗੇ ਤੇ ਉਹ ਵੀ ਤੁਸੀਂ ਸੁਣ ਲੈਣੇ। ਤੇ ਮਹਾਂਪੁਰਖਾਂ ਦੇ ਬਚਨ ਸੀ ਬੜੇ, ਉਹਨਾਂ ਨੇ ਕਲੀਅਰ ਉਸ ਵੇਲੇ ਹੌਸਲਾ ਦੇਣ ਲਈ ਸਿੱਖ ਕੌਮ ਨੂੰ ਕੀਤੇ ਸੀ। ਕਹਿੰਦੇ ਵੀ ਹਿੰਦੁਸਤਾਨ ਦੀ ਦਿੱਲੀ ਦੀ ਮਤਲਬ ਦਿੱਲੀ ਰਾਜਧਾਨੀ ਹੋਵੇ ਤੇ ਕਮਰਾ ਉਹਦੇ ਹੋਵੇ ਕਿਲੇ ਦੀ ਤਰ੍ਹਾਂ ਤੇ ਦੋ ਪਹਿਰੇ ਪੁਲਿਸ ਦੇ ਕਮਰੇ ਦੇ ਵਿੱਚ ਹੋਣ ਗਰਾਊਂਡ ਅੰਦਰ, 8-8 ਬੰਦੇ ਪੁਲਿਸ ਦੇ ਇੱਕ ਇੱਕ ਚੌਂਕ ਵਿੱਚ, ਤੇ ਉਹਨਾਂ ਕੋਲ ਵਾਇਰਲੈਸਾਂ ਹੋਣ, ਜਹਾਜ਼ ਉੱਡ ਕੇ ਮਗਰ ਪੈਣ ਲਈ ਹੋਣ, ਕੁੱਤੇ ਪੈੜਾਂ ਕੱਢਣ ਵਾਲੇ ਹੋਣ ਤੇ ਕਾਰਾਂ ਮਗਰ ਭੱਜਣ ਵਾਲੀਆਂ ਹੋਣ, ਅਤੇ ਉਹਦੇ ਘਰੇ ਵੜ ਕੇ ਧੌਣ ਤੇ ਰੱਖ ਕੇ ਗੋਡਾ ਤੇ ਉਹਦੀ ਛਾਤੀ ਤੇ ਬੈਠ ਕੇ ਪੇਟ ਵਿੱਚ ਗੋਲੀਆਂ ਲੰਘਾ ਕੇ ਤੇ ਹੱਕ ਲੈ ਕੇ ਸੁਰਖਰੂ ਹੋ ਕੇ ਨਿਕਲ ਜਾਣ, ਤੇ ਫੇਰ ਵੀ ਤੁਸੀਂ ਕਹੋ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਸਾਡੇ ਨਾਲ ਨਹੀਂ। ਏਦੂ ਸੰਤ ਕਹਿੰਦੇ ਵੀ ਨੀਵੀਂ ਮੱਤ ਹੋਰ ਕਿਹਦੀ ਹੋ ਸਕਦੀ ਹੈ। ਇਹ ਬਹੁਤ ਵੱਡਾ ਇੱਕ ਹੌਸਲੇ ਵਾਲਾ ਬਚਨ ਸੀ ਮਹਾਂਪੁਰਖਾਂ ਦਾ, ਜਿਹੜਾ ਅੱਜ ਵੀ ਉਸੇ ਤਰ੍ਹਾਂ ਕੰਨਾਂ ਵਿੱਚ ਗੂੰਜ ਰਿਹਾ ਹੈ। ਤੇ ਮਹਾਂਪੁਰਖਾਂ ਨੇ ਬਹੁਤ ਚੜ੍ਹਦੀ ਕਲਾ ਦੇ ਵਿੱਚ ਪ੍ਰੋਗਰਾਮ ਦਿੱਤਾ। ਹੁਣ ਇੱਕ ਦੋ ਪੈਰੇਗ੍ਰਾਫ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਲਾਈਵ, ਸੰਗਤਾਂ ਜ਼ਰੂਰ ਇਹਦਾ ਆਨੰਦ ਮਾਣਨਗੀਆਂ। ਦਿਲ ਭਰੇ ਸੀ ਗੁੱਸੇ ਨਾ ਕੀਤਾ ਜਾ ਬਚਨੇ ਨੇ ਕਾਰਾ, ਦਿਲ ਭਰੇ ਸੀ ਗੁੱਸੇ ਨਾ ਕੀਤਾ ਜਾ ਬਚਨੇ ਨੇ ਕਾਰਾ, ਦਿਲ ਚੋਜਨ ਖੁੱਟੇ ਤੋਂ ਚੱਲਦਾ ਕਦੇ ਨਹੀਂ ਕੋਈ ਚਾਰਾ। ਸਤਿਗੁਰ ਦੀ ਨਿੰਦਿਆ ਕਰ ਕਰਦਾ ਬਚਨਾ ਰਿਆ ਖਰਾਬੀ, ਦੁੱਧ ਪੀ ਕੇ ਮਾਤਾ ਦਾ ਕਰ ਗਏ ਸਫਲਾ ਮਰਦ ਪੰਜਾਬੀ। ਕਾਬਲ ਸਿੰਘ ਰਣ ਜਿੱਤਿਆ, ਦੂਜਾ ਨਾਲ ਸਿੰਘ ਰਣਜੀਤਾ, ਮਰ ਜੂੜੇ ਬਣ ਕੇ ਤੇ ਜਿੰਨਾ ਪ੍ਰੇਮ ਪਿਆਲਾ ਪੀਤਾ। ਤਿੰਨ ਗੋਲੀਆਂ ਵੱਜੀਆਂ ਜਾਂ ਰੁਲ ਗਈ ਪੈਰਾਂ ਵਿੱਚ ਨਵਾਬੀ, ਦੁੱਧ ਪੀ ਕੇ ਮਾਤਾ ਦਾ ਕਰ ਗਏ ਸਫਲਾ ਮਰਦ ਪੰਜਾਬੀ। ਬਚਨੇ ਪਰਤਾਪੇ ਨੂੰ, ਬਚਨੇ ਪਰਤਾਪੇ ਨੂੰ ਜੋਧਿਆਂ ਨਾਲ ਗੋਲੀਆਂ ਪੁੰਨਿਆ, ਬਚਨੇ ਦੀ ਘਰਵਾਲੀ ਹੋ ਗਈ ਮੈਂ ਰੰਡੀ ਜਦ ਸੁਣਿਆ। ਰਨ ਕੂਕੇ ਬਚਨੇ ਦੀ ਭਾਰਤ ਦੇ ਗੁੰਡਿਆਂ ਦੀ ਭਾਬੀ, ਰਨ ਕੂਕੇ ਬਚਨੇ ਦੀ ਭਾਰਤ ਦੇ ਗੁੰਡਿਆਂ ਦੀ ਭਾਬੀ, ਦੁੱਧ ਪੀ ਕੇ ਮਾਤਾ ਦਾ ਕਰ ਗਏ ਸਫਲਾ ਮਰਦ ਪੰਜਾਬੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।